ਹਰ ਸਾਲ ਭਾਰਤ ਵਿੱਚ 2000 ਤੋਂ ਵੱਧ ਲੋਕ ਅਸਮਾਨੀ ਬਿਜਲੀ ਡਿੱਗਣ ਕਾਰਨ ਮਰ ਜਾਂਦੇ ਹਨ, ਪਰ ਹੁਣ ISRO ਅਤੇ DRDO ਨੂੰ ਮਿਲ ਕੇ ਇੱਕ ਅਜਿਹਾ ਸਿਸਟਮ ਬਣਾਇਆ ਹੈ ਜੋ ਇਹਨਾਂ ਮੌਤਾਂ ਨੂੰ ਰੋਕ ਸਕਦਾ ਹੈ। ਅੱਜ ਦੀ ਵੀਡੀਓ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਇੰਟਰੋ ਹੋ ਜਾਵੇ। ISRO ਨੇ DRDO ਨਾਲ ਮਿਲ ਕੇ ਇੱਕ ਅਜਿਹਾ ਲਾਈਟਨਿੰਗ ਵਾਰਨਿੰਗ ਸਿਸਟਮ ਬਣਾਇਆ ਹੈ ਜੋ ਸਿਸਟਮ 30 ਤੋਂ 40 ਮਿੰਟ ਪਹਿਲਾਂ ਹੀ ਦੱਸ ਦਿੰਦਾ ਹੈ ਕਿ ਬਿਜਲੀ ਕਿੱਥੇ ਡਿੱਗਣ ਵਾਲੀ ਹੈ ਅਤੇ ਜਿਸ ਨਾਲ ਬਹੁਤ ਸਾਰੇ ਲੋਕਾਂ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਅਸਮਾਨੀ ਬਿਜਲੀ ਬਣਦੀ ਕਿਵੇਂ ਹੈ। ਜਦੋਂ ਬੱਦਲਾਂ ਵਿੱਚ ਪੋਜ਼ਿਟਿਵ ਅਤੇ ਨੈਗੇਟਿਵ ਚਾਰਜ ਟਕਰਾਉਂਦੇ ਹਨ ਤਾਂ 1 ਕਰੋੜ ਵੋਲਟ ਦੀ ਤਾਕਤ ਨਾਲ ਬਿਜਲੀ ਪੈਦਾ ਹੁੰਦੀ ਹੈ। ਇਹ ਇੰਨੀ ਗਰਮ ਹੁੰਦੀ ਹੈ ਕਿ ਸੂਰਜ ਦੀ ਸਤ੍ਹਾ ਤੋਂ ਵੀ 5 ਗੁਣਾ ਵੱਧ ਤਾਪਮਾਨ ਪੈਦਾ ਕਰ ਦਿੰਦੀ ਹੈ। ISRO ਦੀ ਤਕਨੀਕ ਕੰਮ ਕਿਵੇਂ ਕਰਦੀ ਹੈ? ISRO ਦੇ ਸੈਟੇਲਾਈਟ ਅਤੇ ਗਰਾਊਂਡ ਸੈਂਸਰ ਬੱਦਲਾਂ ਦੇ ਚਾਰਜ ਨੂੰ ਡਿਟੈਕਟ ਕਰਦੇ ਹਨ। ਫਿਰ ਮੋਬਾਈਲ ਐਪ ਅਤੇ ਲਾਊਡ ਸਪੀਕਰ ਦੁਆਰਾ ਚੇਤਾਵਨੀ ਭੇਜੀ ਜਾਂਦੀ ਹੈ। ਜੇਕਰ ਤੁਸੀਂ ਇਹਨਾਂ ਨਿਯਮਾਂ ਦੀ ਪਾਲਣਾ ਕਰਦੇ ਹੋ ਤਾਂ ਬਹੁਤ ਹੱਦ ਤੱਕ ਤੁਸੀਂ ਆਪਣੇ ਆਪ ਨੂੰ ਅਸਮਾਨੀ ਬਿਜਲੀ ਤੋਂ ਬਚਾ ਸਕਦੇ ਹੋ। ਬਾਰਿਸ਼ ਦੇ ਮੌਸਮ ਵਿੱਚ ਕਦੇ ਵੀ ਰੁੱਖ ਦੇ ਹੇਠਾਂ ਖੜ੍ਹੇ ਨਾ ਹੋਵੋ ਅਤੇ ਨਾ ਹੀ ਖੁੱਲ੍ਹੇ ਮੈਦਾਨਾਂ ਵਿੱਚ ਜਾਓ। ਮੋਬਾਈਲ ਫੋਨ ਜਾਂ ਧਾਤ ਦੀਆਂ ਚੀਜ਼ਾਂ ਨੂੰ ਨਾ ਛੂਹੋ। ਘਰ ਦੇ ਅੰਦਰ ਰਹੋ ਅਤੇ ISRO ਦੀ ਐਪ Damini ਡਾਊਨਲੋਡ ਕਰੋ। ਇਹ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਹੈ, ਪਰ ਤੁਸੀਂ ਫਿਰ ਵੀ Damini App ਡਾਊਨਲੋਡ ਕਰ ਸਕਦੇ ਹੋ, ਜਿੱਥੇ ਕਿ ਤੁਹਾਨੂੰ ਲਾਈਟਨਿੰਗ ਅਤੇ ਵੈਦਰ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ। ISRO ਨੇ ਇਹ ਤਕਨੀਕ ਕੇਰਲਾ ਤੇ ਓਡੀਸ਼ਾ ਵਿੱਚ ਟੈਸਟ ਕੀਤੀ ਹੈ, ਜਿੱਥੇ ਬਿਜਲੀ ਕਾਰਨ ਮੌਤਾਂ 70% ਘੱਟ ਹੋਈਆਂ ਹਨ। ਹੁਣ ਇਸ ਨੂੰ ਪੂਰੇ ਭਾਰਤ ਵਿੱਚ ਲਾਗੂ ਕੀਤਾ ਜਾਵੇਗਾ। ਜੇਕਰ ਤੁਹਾਨੂੰ ਇਹ ਜਾਣਕਾਰੀ ਲਾਹੇਵੰਦ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਕਮੈਂਟ ਵਿੱਚ ਦੱਸੋ ਕਿ ਕਦੇ ਤੁਸੀਂ ਅਸਮਾਨੀ ਬਿਜਲੀ ਦਾ ਖਤਰਾ ਮਹਿਸੂਸ ਕੀਤਾ ਹੈ। ਤੇ ਜੇਕਰ ਸਾਡੀ ਵੀਡੀਓ ਪਸੰਦ ਹੋਵੇ ਤਾਂ ਯਾਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਨਾਲ ਨਾਲ ਸਾਡੇ ਪੇਜ ਨੂੰ ਫੋਲੋ ਕਰ ਲਿਓ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।